ਪਤੰਗ ਉਡਾਉਣਾ ਕਿਸ ਨੂੰ ਪਸੰਦ ਨਹੀਂ ਹੈ? ਬਾਜ਼ਾਰਾਂ ਦੇ ਵਿੱਚ ਰੰਗ ਬਰੰਗੀਆਂ ਜੋ ਪਤੰਗਾਂ ਲੱਗੀਆਂ ਨੇ, ਇਹ ਬੇਹੱਦ ਖੂਬਸੂਰਤ ਨੇ, ਪਰ ਜਦੋਂ ਇਹ ਅਸਮਾਨ ਦੇ ਵਿੱਚ ਰੰਗ ਬਿਰੰਗੀਆਂ ਪਤੰਗਾਂ ਉੱਡਦੀਆਂ ਨੇ ਤਾਂ ਦ੍ਰਿਸ਼ ਹੋਰ ਵੀ ਜ਼ਿਆਦਾ ਮਨਮੋਹਕ ਹੋ ਜਾਂਦਾ ਹੈ। ਉਧਰ ਲੋਹੜੀ ਦਾ ਤਿਉਹਾਰ ਬੇਹੱਦ ਨਜ਼ਦੀਕ ਹੈ, ਜਿੱਥੇ ਕਿ ਲੋਹੜੀ ਤੇ ਬਸੰਤ ਪੰਚਮੀ ਦੇ ਤਿਉਹਾਰ ਤੇ ਅਸਮਾਨ ਦੇ ਵਿੱਚ ਜਦੋਂ ਰੰਗ ਬਿਰੰਗੀਆਂ ਪਤੰਗਾਂ ਉੱਡਦੀਆਂ ਦਿਖਾਈ ਦਿੰਦੀਆਂ ਨੇ ਤਾਂ ਮਨ ਖੁਸ਼ ਹੋ ਜਾਂਦਾ ਹੈ। ਉਧਰ ਇੱਕ ਪਤੀ ਪਤਨੀ ਦਾ ਜੋੜਾ ਜੋ ਪਿਛਲੇ ਲਗਭਗ ਪੰਦਰਾਂ ਤੋਂ ਸੋਲਾਂ ਸਾਲ ਹੋ ਗਏ ਨੇ ਉਹਨਾਂ ਨੂੰ ਆਪਣੇ ਹੱਥੀਂ ਪਤੰਗਾਂ ਤਿਆਰ ਕਰਦੀਆਂ। ਦੱਸਦੇ ਕਿ ਬਾਜ਼ਾਰਾਂ ਦੇ ਵਿੱਚ ਬੇਸ਼ੱਕ ਫਿਲਮੀ ਸਿਤਾਰਿਆਂ ਦੀਆਂ ਫੋਟੋਆਂ ਵਾਲੀਆਂ ਪਤੰਗਾਂ ਤਿਆਰ ਹੋ ਰਹੀਆਂ ਨੇ, ਪਰ ਇਹ ਪਤੀ ਪਤਨੀ ਲੋਕਾਂ ਦੀਆਂ ਨਿੱਜੀ ਫੋਟੋਆਂ ਲਗਵਾ ਕੇ ਵੀ ਉਹ ਖਾਸ ਪਤੰਗਾਂ ਤਿਆਰ ਕਰਦੇ ਨੇ। ਖਾਸ ਗੱਲ ਇਹ ਹੈ ਕਿ ਆਪਣੇ ਹੱਥੀਂ ਤਿਆਰ ਕਰਦੇ ਨੇ, ਜੋ ਕਿ ਲੋਕਾਂ ਨੂੰ ਖੂਬ ਪਸੰਦ ਵੀ ਆਉਂਦੀਆਂ ਨੇ, ਕਿਉਂਕਿ ਲੋਹੜੀ ਮੌਕੇ ਪਤੰਗਬਾਜ਼ੀ ਦਾ ਰੁਝਾਨ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਹੁਣ ਵੱਧ ਵੀ ਰਿਹਾ ਹੈ। ਉਧਰ ਅੰਮ੍ਰਿਤਸਰ ਦੇ ਵਿੱਚ ਰਹਿ ਰਹੇ ਇਹਨਾਂ ਪਤੀ ਪਤਨੀ ਦੇ ਵੱਲੋਂ ਹਾਲਾਂਕਿ ਮੀਡੀਆ ਦੇ ਨਾਲ ਗੱਲ ਕਰਦੇ ਹੋਏ ਉਹਨਾਂ ਦਾ ਕਹਿਣਾ ਹੈ ਕਿ ਪਤੰਗਬਾਜ਼ੀ ਦੇ ਜੋ ਸ਼ੌਕੀਨ ਲੋਕ ਨੇ ਉਹਨਾਂ ਨੂੰ ਵੱਖ-ਵੱਖ ਕਿਸਮ ਦੀਆਂ ਰੰਗ ਬਿਰੰਗੀਆਂ ਪਤੰਗਾਂ ਤਿਆਰ ਕਰਕੇ ਦਿੱਤੀਆਂ ਜਾਂਦੀਆਂ ਨੇ, ਪਰ ਜਿਹੜੇ ਲੋਕ ਆਪਣੀ ਪਸੰਦ ਦੀ ਕੋਈ ਵੀ ਪਤੰਗ ਬਣਾਉਣਾ ਚਾਹੁੰਦੇ ਨੇ ਉਹਨਾਂ ਨੂੰ ਪਤੰਗਾਂ ਖਾਸ ਤਿਆਰ ਕਰਕੇ ਦਿੱਤੀਆਂ ਜਾਂਦੀਆਂ ਨੇ। ਇਸ ਦੌਰਾਨ ਇਸ ਜੋੜੇ ਦੇ ਵੱਲੋਂ ਲੋਕਾਂ ਨੂੰ ਖਾਸ ਅਪੀਲ ਵੀ ਕੀਤੀ ਗਈ ਹੈ ਕਿ ਚਾਈਨਾ ਡੋਰ ਨਾਲ ਪਤੰਗਬਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਇੱਕ ਤਿਉਹਾਰ ਹੈ ਅਤੇ ਇਸ ਤਿਉਹਾਰ ਨੂੰ ਖੁੱਲ੍ਹ ਕੇ ਖੁਸ਼ੀ ਨਾਲ ਜੀਣਾ ਚਾਹੀਦਾ ਹੈ, ਜਾਂ ਕਿ ਤੁਸੀਂ ਆਪਣਾ ਵੀ ਤਿਉਹਾਰ ਇੰਜੋਏ ਕਰੋ ਤੇ ਹੋਰਾਂ ਨੂੰ ਵੀ ਉਸ ਤਿਉਹਾਰ ਨੂੰ ਇੰਜੋਏ ਕਰਨ ਦਿਓ। ਇਸ ਦੌਰਾਨ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸੁਣਦੇ ਹਾਂ।
ਮੇਰਾ ਨਾਮ ਬਲਜੀਤ ਕੌਰ ਜੀ। ਸੋਲਾਂ ਸਾਲ ਹੋ ਗਏ ਜੇ ਕੰਮ ਕਰਦੇ ਆ। ਹਾਂਜੀ।
ਕਿੱਦਾਂ ਦਾ ਕੰਮ ਹੈ, ਕੀ ਕਿੱਦਾਂ ਬਣਾਉਂਦੇ?
ਕੰਮ ਬਹੁਤ ਜ਼ਿਆਦਾ ਮਿਹਨਤ ਜੇ। ਪਹਿਲਾਂ ਇਹਨੂੰ ਸਿੱਧੀ ਕਰਦੀ ਜੇ, ਫਿਰ ਇਹਨੂੰ ਪੁੱਠੀ ਕਰਦੀ ਜੇ। ਹਾਂਜੀ, ਤੇ ਘਰੇ ਬੱਚਿਆਂ ਦਾ ਵੀ ਦੇਖਭਾਲ ਕਰਦੀ ਜੇ ਤੇ ਇੱਥੇ ਆਣ ਕੇ ਵੀ ਕੰਮ ਕਰੀਦਾ ਜੇ ਸਾਰਾ, ਮਤਲਬ ਵੀ ਦੁਕਾਨ ਦਾ ਹੀ ਦੇਖਭਾਲ ਕਰੀਦੀ ਜੇ।
ਬਚਤ ਕਿੰਨੀ ਕੁ ਤੁਹਾਡੀ?
ਬਜਟ ਠੀਕ ਜੇ, ਵਧੀਆ।
ਕਿਸੇ ਵੀ ਤਰ੍ਹਾਂ ਦੀ ਗੁੱਡੀ ਬਣਾ ਦਿੰਦੇ?
ਹਾਂਜੀ।
ਕੋਈ ਮੰਗ ਕਰੇ ਤਾਂ?
ਹਾਂਜੀ, ਜਿੱਦਾਂ ਦੀ ਕੋਈ ਮੰਗ ਕਰੇ ਉਵੇਂ ਦੀ ਮਤਲਬ ਗੁੱਡੀ ਤਿਆਰ ਕਰ ਦਈਦੀ ਜੀ। ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਚਾਈਨਾ ਡੋਰ ਨਾਲ ਗੁੱਡੀ
ਲੋਕਾਂ ਨੂੰ ਫੀਲ ਕਰਨਾ ਚਾਹੁੰਦੇ ਮਤਲਬ ਵੀ ਨਾ ਮਤਲਬ ਚਾਈਨਾ ਡੋਰ ਵਰਤਣ, ਵੀ ਆਪਣੀ ਜਾਨ ਬਚਾਉਣ ਤੇ ਨਾਲੇ ਦੂਜਿਆਂ ਦੀ ਵੀ ਜਾਨ ਬਚਾਉਣ।
ਮੇਰਾ ਨਾਮ ਲਵਲੀ ਜੇ। ਮੈਂ ਕੋਈ ਪੰਦਰਾਂ ਸੋਲਾਂ ਸਾਲ ਤੋਂ ਗੁੱਡੀ ਬਣਾ ਰਿਹਾ ਵਾਂ। ਅਜਨਾਲੇ ਵਿੱਚ ਆਏ ਨੂੰ ਮੈਨੂੰ ਦੋ ਕੁ ਮਹੀਨੇ ਹੋ ਚੱਲੇ ਆ ਤੇ ਮੈਂ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਕਰਾਂਗਾ ਕਿ ਤੁਸੀਂ ਇੱਥੇ ਆਓ, ਨਿੱਜਰ ਮਾਰਕੀਟ ਸਾਗਰ ਸੁਨਿਆਰੇ ਦੇ ਅੰਦਰ, ਬਹੁਤ ਬਾਬਾ ਦੀਪ ਸਿੰਘ ਗੁਰਦੁਆਰਾ ਜੀ ਦੇ ਲਾਗੇ ਤੁਸੀਂ ਆਓ ਤੇ ਜਿਸ ਤਰ੍ਹਾਂ ਦੀ ਤੁਸੀਂ ਮੈਨੂੰ ਡਿਮਾਂਡ ਕਰੋਗੇ ਮੈਂ ਤੁਹਾਡੀ ਪੂਰੀ ਕਰਾਂਗਾ।
ਕਿਸ ਕਿਸ ਤਰੀਕੇ ਦੀਆਂ ਗੁੱਡੀਆਂ ਬਣਾਉਂਦੇ ਜੇ ਤੁਸੀਂ?
ਹਾਂਜੀ, ਮੈਂ ਛੋਟੀ ਤੋਂ ਲੈ ਕੇ ਵੱਡੀ ਤੱਕ ਛੇ ਤਾਵੀ, ਪੰਜ ਤਾਵੀ, ਦੋ ਤਾਵੀ, ਡੇਢ ਤਾਵੀ, ਇੱਕ ਤਾਵੀ ਤੱਕ ਤੇ ਪੌਣੀ ਤੱਕ ਬਣਾ ਰਿਹਾ ਜੀ।
ਗੁੱਡੀਆਂ ਬਣਾਉਣ ਦਾ ਮਨ ਕਿੱਦਾਂ?
ਆਇਆ?
ਗੁੱਡੀਆਂ ਬਣਾਉਣ ਦਾ ਮਨ ਮੈਨੂੰ ਬਚਪਨ ਤੋਂ ਹੀ ਆਇਆ ਸੀ ਜੇ। ਮੈਂ ਜਦ ਉਡਾਉਂਦਾ ਸੀ ਤੇ ਮੈਂ ਸੋਚਦਾ ਸੀ ਚਲੋ ਅਸੀਂ ਵੀ ਬਣਾਉਂਦੇ। ਪਹਿਲਾਂ ਅਸੀਂ ਮਤਲਬ ਕਿ ਬਹੁਤ ਬਣਾ ਬਣਾ ਕੇ ਤੇ ਉਡਾ ਰਹੇ ਸੀ, ਜਿਹੜੇ ਕੁੱਪ ਬਣਾਉਂਦੇ ਸੀ। ਫਿਰ ਮੈਨੂੰ ਆਇਆ ਵੀ ਨਹੀਂ, ਅਸੀਂ ਆਪਣੀ ਅਸਲੀ ਗੁੱਡੀ ਬਣਾਈਏ ਤੇ ਉਹ ਉਡਾਈਏ। ਫਿਰ ਉਸ ਤੋਂ ਬਾਅਦ ਮੇਰੇ ਮਨ 'ਚ ਆਇਆ ਚਾਅ ਕਿ ਹਾਂਜੀ, ਇਹੋ ਹੀ ਬਣਾਈਏ ਆਪਾਂ।
ਕਿੰਨਾ ਕੁ ਖਰਚਾ ਆਉਂਦਾ ਬਣਾਉਣ 'ਚ ਤੇ ਕਿੱਥੇ ਵੇਚਦੇ ਹੋ?
ਅਸੀਂ ਇੱਥੇ ਖਰਚਾ ਆ ਜਾਂਦਾ ਜੇ ਆਪਣਾ ਅੱਧੋ ਅੱਧ ਦਾ ਆ ਜਾਂਦਾ ਜੇ, ਵੀ ਮਤਲਬ ਕਿ ਆਪਾਂ ਜੇ ਕੋਈ ਸਾਡੀ ਵੀਹ ਰੁਪਏ ਦੀ ਗੁੱਡੀ ਆ ਤੇ ਬਾਰਾਂ ਤੇਰਾਂ ਰੁਪਏ ਖਰਚਾ ਆ ਜਾਂਦਾ ਜੇ, ਬਾਕੀ ਸਾਨੂੰ ਆ ਜਾਂਦੇ ਆ।
ਵੇਚਦੇ ਕਿੱਥੇ?
ਹਾਂਜੀ, ਤੇ ਵੇਚਣ ਦੇ ਵਿੱਚ ਵੀਹ ਰੁਪਏ ਦੀ ਗੁੱਡੀ ਵੇਚਦੇ ਛੋਟੀ, ਤੇ ਵੱਡੀ ਤੋਂ ਵੱਡੀ ਡੇਢ ਸੌ ਦੀ, ਦੋ ਸੌ ਦੀ, ਪੰਜ ਸੌ ਦੀ, ਹਜ਼ਾਰ ਤੱਕ ਗੁੱਡੀ ਵਿਕਦੀ ਜੇ ਸਾਡੀ।
ਵੇਚਦੇ ਕਿੱਥੇ ਹੋ?
ਅਸੀਂ ਅੰਮ੍ਰਿਤਸਰ ਵੇਚਦੇ ਜੇ।
ਲੋਕਲ ਵੀ ਕਿੱਦਾਂ ਵੇਚਦੇ ਹੋ?
ਹਾਂਜੀ, ਲੋਕਲ ਮਤਲਬ ਕਿ ਜਿਸ ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਨੂੰ ਪਤਾ ਲੱਗਦਾ ਵੀ ਇੱਥੇ ਗੁੱਡੀ ਵਿਕਦੀ ਆ, ਉਹ ਫਿਰ ਸਾਡੇ ਕੋਲ ਆਉਂਦੇ ਆ, ਡਿਮਾਂਡ ਵੀ ਕਰਦੇ ਆ, ਉਹਨਾਂ ਦੀ ਡਿਮਾਂਡ ਵੀ ਪੂਰੀ ਕਰੀਦੀ ਆ ਤੇ ਗੁੱਡੀ ਵੀ ਬਣਾਈ ਦੀ ਆ।
ਕਿਹੜੀ ਕਿਹੜੀਆਂ ਫੋਟੋਆਂ ਵਾਲੀਆਂ ਗੁੱਡੀਆਂ ਬਣਾ ਕੇ ਦਿੰਦੇ ਹੋ?
ਅਸੀਂ ਆਪਣੇ ਸਿੱਧੂ ਮੂਸੇਵਾਲਾ ਜੀ, ਆਪਣੇ ਸ਼੍ਰੀਮਾਨ ਯੋਗ ਭਗਵੰਤ ਮਾਨ ਜੀ, ਮਤਲਬ ਕਿ ਤੁਸੀਂ ਕੋਈ ਵੀ ਫੋਟੋ ਆਪਣੇ ਫੈਮਿਲੀ ਦੇ ਲੈ ਕੇ ਆ ਜੇ, ਸਾਡੀ ਫੈਮਿਲੀ ਫੋਟੋ ਬਣਾ ਕੇ ਲਾ ਦਿਓ, ਅਸੀਂ ਉਹ ਵੀ ਲਾ ਸਕਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਇਹੀ ਕਰਨਾ ਚਾਹਾਂਗਾ ਕਿ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਸਾਰੇ ਆਪਣਾ ਚਾਈਨਾ ਡੋਰ ਨਾ ਵਰਤੋ, ਜਾਨ ਮਾਲ ਨੂੰ ਬਚਾ ਕੇ ਰੱਖੋ, ਕਿਉਂਕਿ ਰਸਤੇ ਵਿੱਚ ਅਸੀਂ ਆਉਂਦੇ ਜਾਂਦੇ ਦੇਖਦੇ ਹਾਂ ਕੋਈ ਭੈਣ ਦੇ ਗਲੇ 'ਚ ਅੜ ਗਈ ਆ, ਕਿਸੇ ਭਰਾ ਦੇ ਗਲੇ 'ਚ ਅੜ ਗਈ ਆ, ਤੇ ਬਸ ਇਹਨਾਂ ਦੀਆਂ ਜਾਨਾਂ ਬਚਾਓ। ਤੁਸੀਂ ਕਹਿਣ ਦਾ ਭਾਵ ਕਿ ਆਪਣੀਆਂ ਹੀ ਜਾਨਾਂ ਬਚਾਓ।